ਸਾਡਾ ਇਹ ਜਿਹੜਾ ਗੰਦਾ ਪਾਣੀ ਆ ਘਰਾਂ ਦਾ, ਉਹਦਾ ਨਿਕਾਸ ਇੱਥੋਂ ਨਾਲੇ 'ਚ ਜਿਹੜੇ 'ਚ ਹੋ ਰਿਹਾ ਸੀ, ਉਹ ਜਗਰਾਜ ਸਿੰਘ ਨੇ ਬੰਦ ਕਰਤਾ। ਸਾਨੂੰ ਕੁਝ ਨਹੀਂ ਦਿਖਾ ਰਹੇ ਇਹ। ਉੱਪਰ ਤੱਕ ਪ੍ਰਸ਼ਾਸਨ ਤੱਕ ਇਹਨਾਂ ਦਾ ਪੂਰਾ ਜ਼ੋਰ ਆ। ਇਹ ਕਹਿੰਦੇ ਸਰਕਾਰ ਵੀ ਸਾਡੇ ਹੱਥਾਂ 'ਚ ਆ, ਤੁਸੀਂ ਕੀ ਕਰ ਸਕਦੇ ਹੋ?
ਅੱਛਾ।
ਕਿਉਂਕਿ ਗਰੀਬ ਲੋਕ ਨੇ ਇਹ ਸਾਰੇ, ਸਾਰਿਆਂ ਦੇ ਵਿੱਚ ਦੋ ਚਾਰ ਘਰ ਬਿਲਕੁਲ ਕੱਚੇ ਨੇ, ਕੱਚੀਆਂ ਕੰਧਾਂ ਨੇ, ਜਿੱਥੇ ਮਰਜ਼ੀ ਜਾ ਕੇ ਦੇਖ।
ਮੈਂ ਇੱਥੇ ਇੱਕ ਹੋਰ ਤੁਹਾਡੀ ਗੱਲ 'ਚੋਂ ਸਵਾਲ ਪੈਦਾ ਹੁੰਦਾ ਕਿ ਤੁਸੀਂ ਸਰਕਾਰ ਦਾ ਨਾਮ ਲੈਤਾ, Punjab sarkar ਦਾ ਖਾਸ ਕਰਕੇ।
Punjab sarkar ਸੁਣ ਨਹੀਂ ਰਹੀ ਜੀ ਸਾਡੀ।
ਮਾਨ ਸਰਕਾਰ ਦਾ, ਜਿਹਦੇ ਵਿੱਚ ਕਿਹਾ ਗਿਆ ਕਿ ਸਾਰੇ ਸਾਰੇ ਲੋਕਾਂ ਦੀ ਗੱਲ ਸੁਣੀ ਜਾਊਗੀ ਔਰ ਸੁਣੀ ਜਾ ਰਹੀ ਆ। ਉਹਨਾਂ ਨੇ ਹਰੇਕ ਜ਼ਿਲ੍ਹੇ ਦੇ ਵਿੱਚ ਸੀਐਮ ਦਾ ਹਾਊਸ ਜਿਹੜਾ ਹੈਗਾ ਦਫ਼ਤਰ ਵੀ ਬਣਾਇਆ ਕਿ ਉੱਥੇ ਆ ਕੇ ਲੋਕ ਸਾਨੂੰ ਮਿਲਣ, ਅਸੀਂ ਉਹਨਾਂ ਦੀਆਂ ਮੁਸ਼ਕਲਾਂ ਦਾ ਹੱਲ ਕਰੀਏ।
ਨਹੀਂ ਸੁਣੀ ਜਾ ਰਹੀ ਜੀ। ਦੇਖੋ ਜੀ, ਅਸੀਂ ਥਾਣੇ 'ਚ ਵੀ ਚਲੇ ਗਏ।
ਹਾਂਜੀ।
ਦੋ ਵਾਰ ਅਸੀਂ ਥਾਣੇ ਵਿੱਚ ਵੀ ਚਲੇ ਗਏ, ਸਾਰੇ ਅਫਸਰ ਵੀ ਆ ਕੇ ਦੇਖ ਗਏ, ਵੀਡੀਓ ਮੈਡਮ ਵੀ ਆ ਕੇ ਦੇਖ ਗਈ, ਅੱਜ ਐਸਡੀਐਮ ਮੈਡਮ ਵੀ ਆ ਕੇ ਦੇਖ ਗਈ। ਉਹ ਸਾਨੂੰ ਨਾਲ ਸਾਡੇ ਦੋ ਬੰਦੇ ਲਿਜਾਂਦੇ ਨੇ, ਉੱਥੇ ਬਿਠਾ ਕੇ ਮੋੜ ਦਿੰਦੇ ਨੇ, ਕੱਲ੍ਹ ਨੂੰ ਤੁਹਾਡਾ ਹੱਲ ਕਰਾਂਗੇ। ਦੇਖੋ, ਕੱਲ੍ਹ ਨੂੰ ਹੋਏ ਨੂੰ ਸਾਨੂੰ 6 ਦਿਨ ਹੋ ਗਏ। ਅਸੀਂ ਦਰਵਾਜ਼ੇ 'ਚ ਆਉਂਦੇ ਹਾਂ, ਸਾਰੀਆਂ ਬੁੜੀਆਂ, ਕੁੜੀਆਂ, ਬੱਚੇ ਭੁੱਖਣ ਭਾਣੇ ਸਾਰਾ ਦਿਨ ਅਸੀਂ ਬੈਠੇ ਰਹਿੰਦੇ ਹਾਂ। ਸਾਡੇ ਘਰਾਂ 'ਚ ਰੋਟੀ ਵੀ ਨਹੀਂ ਪੱਕਦੀ। ਸਾਰਾ ਟਾਈਮ ਤਾਂ ਅਸੀਂ ਦਰਵਾਜ਼ੇ 'ਚ ਬੈਠੇ ਰਹਿੰਦੇ ਆ। ਕਦੋਂ ਇਹ ਸਾਰੇ ਦਿਹਾੜੀ ਵਾਲੇ ਬੰਦੇ ਨੇ, ਕਦੋਂ ਇਹ ਦਿਹਾੜੀ ਜਾਣਗੇ, ਕਦੋਂ ਰੋਟੀ ਬਣਾਉਣਗੇ?
ਇਹ ਫਿਰ ਪੁਲਿਸ ਵੱਲੋਂ ਜਾਂ ਪ੍ਰਸ਼ਾਸਨਿਕ ਅਧਿਕਾਰੀ ਜਿਹੜੇ ਉਰੇ ਤੁਹਾਡੇ ਕੋਲੇ ਆਉਂਦੇ ਨੇ, ਉਹਨਾਂ ਵੱਲੋਂ ਕੀ ਕਿਹਾ ਗਿਆ ਤੁਹਾਨੂੰ ਹੁਣ ਤੱਕ?
ਉਹ ਕਹਿੰਦੇ ਨੇ ਕੋਈ ਨਾ ਜੀ, ਅਸੀਂ ਉੱਥੇ ਜਾ ਕੇ ਵੱਡੇ ਅਫਸਰਾਂ ਨਾਲ ਗੱਲ ਕਰਦੇ ਹਾਂ, ਫਿਰ ਅਸੀਂ ਤੁਹਾਡਾ ਕੋਈ ਹੱਲ ਕਰਦੇ ਹਾਂ।
ਠੀਕ ਹੈ।
ਇਹ ਕਹਿ ਕੇ ਚਲੇ ਜਾਂਦੇ ਨੇ, ਮੁੜ ਕੇ ਸਾਨੂੰ ਕੋਈ ਵੀ ਹੱਲ ਨਹੀਂ ਮਿਲਦਾ।
ਪਰ ਅਜੇ ਹੱਲ ਨਹੀਂ ਮਿਲਿਆ?
ਨਹੀਂ ਜੀ, ਕੋਈ ਹੱਲ ਨਹੀਂ।
ਹੁਣ ਕੀ ਮੰਗ ਆ ਤੁਹਾਡੀ Punjab sarkar ਤੋਂ?
Punjab ਸਰਕਾਰ ਤੋਂ ਅਸੀਂ ਕਹਿੰਦੇ
ਖਾਸ ਤੌਰ ਤੇ ਭਗਵੰਤ ਮਾਨ, ਮੁੱਖ ਮੰਤਰੀ ਸਾਹਿਬ ਤੋਂ ਤੁਹਾਨੂੰ ਕੀ?
ਮੁੱਖ ਮੰਤਰੀ ਸਾਹਿਬ ਨੂੰ ਸਾਡੀ ਇਹੀ ਹੱਥ ਜੋੜ ਕੇ ਅਪੀਲ ਆ ਵੀ ਜੇ ਆਮ ਆਦਮੀ ਦੀ ਇਹ ਸਰਕਾਰ ਆ ਕਹਿੰਦੇ ਨੇ, ਤਾਂ ਫਿਰ ਕਿਰਪਾ ਕਰਕੇ ਸਾਡੀ ਸੁਣੀ ਜਾਵੇ, ਨਹੀਂ ਸਾਨੂੰ ਲਿਖ ਕੇ ਦੇ ਦੇਣ ਵੀ ਅਸੀਂ ਕੁਝ ਨਹੀਂ ਕਰ ਸਕਦੇ, ਅਸੀਂ ਫਿਰ ਸੈਂਟਰ ਸਰਕਾਰ ਤੱਕ ਵੀ ਆਪਦੀ ਪਹੁੰਚ ਕਰ
ਬੈਠੇ ਆ, ਉਹ ਹੱਲ ਦੇਖੋ ਸਾਡਾ ਪਾਣੀ ਦਾ, ਪਾਣੀ ਕਰਕੇ ਬੈਠੇ ਹਾਂ ਅਸੀਂ। ਬੱਚੇ ਸਾਡੇ ਪਾਣੀ 'ਚ ਲੰਘਦੇ ਨੇ, ਜਾਂਦੇ ਨੇ, ਮੁਸਕ ਮਾਰਦਾ, ਠੀਕ ਹੈ ਕਿ ਨਹੀਂ? ਹਫਤਾ ਹੋ ਗਿਆ, ਕੋਈ ਸਾਡਾ ਹੱਲ ਨਹੀਂ ਬਣਦਾ।
ਇਹ ਪਾਣੀ ਹੈ ਜਿਹੜਾ ਜਿਹਦੀ ਤੁਸੀਂ ਗੱਲ ਕਰਦੇ ਹੋ, ਇਹ ਜੱਦਾ ਹੀ ਚੱਲਦਾ ਹੈ ਜਾਂ ਹੁਣ ਚੱਲਣ ਲੱਗਿਆ?
ਇਹ ਜੱਦਾ ਹੀ ਚੱਲਦਾ ਜੀ, ਮੁੱਕਤਾਂ ਦਾ ਪਾਣੀ ਇੱਥੋਂ ਹੀ ਚੱਲਦਾ ਹੈ। ਹਾਂ, ਕਿੰਨੀਆਂ ਪੋਸਟਾਂ ਤਾਂ ਸਾਡੇ ਬਜ਼ੁਰਗਾਂ ਦੀਆਂ ਹੋ ਗਈਆਂ, ਠੀਕ ਹੈ ਕਿ ਨਹੀਂ? ਸਾਡੀ ਉਮਰ ਕਿੰਨੀ ਹੋ ਗਈ ਗਾਹਾਂ, ਹੁਣ ਬੱਚੇ ਦੇਖ ਲਓ ਕਿੱਡੇ ਕਿੱਡੇ ਹੋ ਗਏ।
ਕੀ ਮਸਲਾ ਜੀ?
ਇਹ ਨਾਲੇ ਦਾ ਮਸਲਾ ਜੀ, ਪਾਣੀ ਬੰਦ ਕਰਤਾ, ਕਿਸੇ ਘਰ ਦੇ ਥੱਲੇ ਦੀ ਨਾਲਾ ਜਾਂਦਾ ਸੀ। ਇਹ ਪਿੰਡ ਸੀ, ਪਿੰਡ ਆ ਦਰਵਾਜ਼ਾ ਸੀ ਇੱਥੇ, ਦਰਵਾਜ਼ਾ ਬੰਦ ਸੀ, ਗੇਟ ਲੱਗਿਆ ਹੁੰਦਾ ਸੀ। ਤਿੰਨ ਵੀਹਾਂ ਸੀ ਪਿੰਡ। ਉਹ ਪਾਣੀ ਦੀ ਜਿਹੜਾ ਉਹ ਨਿਕਾਸੀ ਦੀ ਜਿਹੜੀ ਉਹ ਨਾਲੇ ਦੇ ਵਿੱਚ ਦੀ ਹੋ ਜਾਂਦੀ ਸੀ ਥੱਲੇ ਦੀ ਉਹ।
ਠੀਕ ਹੈ।
ਸਾਰੇ ਪਿੰਡ ਦਾ ਪਾਣੀ।
ਪਹਿਲਾਂ ਤੋਂ ਹੀ ਜਾਣੀ ਜਦੋਂ ਨਹੀਂ ਉਹ ਪਰਿਵਾਰ ਵੱਲੋਂ, ਘਰਾਂ ਵੱਲੋਂ ਕੋਈ ਕਿਹਾ ਗਿਆ ਵੀ
ਪਹਿਲਾਂ। ਨਾ, ਬਿਲਕੁਲ ਕਦੇ ਕੋਈ ਗੱਲ ਵੀ ਨਹੀਂ ਹੋਈ, ਹੁਣ ਤੱਕ ਚੱਲਦਾ ਰਿਹਾ। ਆਪ ਉੱਥੇ ਰਹਿੰਦੇ ਰਹੇ ਨੇ, ਕੋਈ ਵਾਸਤਾ ਨਹੀਂ। ਕੋਠੀਆਂ, ਵੱਡੇ ਵੱਡੇ ਮਕਾਨ ਵੀ ਪਾਏ ਹੋਏ ਤੇ ਉਹ ਢਾਹ ਕੇ ਹੁਣ ਮਤਲਬ ਉਹਨਾਂ ਨੇ ਉਹਨਾਂ ਨੂੰ ਢਾਹ ਤਾ, ਬੰਦ ਕਰਤਾ। ਹੁਣ ਇਹ ਜਿਹੜੇ ਵਿਚਾਰੇ ਤਿੰਨੇ ਵੀਹਾਂ ਦੇ ਮਤਲਬ ਲੋਕ 30, ਹਾਂ 25 30 ਘਰ ਹੈਗੇ, ਉਹਨਾਂ ਦਾ ਸਾਰਾ ਹੀ ਪਾਣੀ ਹੈ ਜਿਹੜਾ ਸਾਰਾ ਹੀ ਪਾਣੀ ਹੈਗਾ ਨਾ, ਉਹ ਇਸੇ ਰੁਕਿਆ ਖੜਾ ਇੱਥੋਂ ਨਾਲ, ਇੱਥੋਂ ਦੀ ਉਹ ਪਾਣੀ ਆਉਂਦਾ ਸਾਰੇ ਤਿੰਨੇ ਵੀਹਾਂ ਦਾ ਨਾਲ ਹੀ ਇੱਥੋਂ ਦੀ ਉਹ ਨਿਕਲਦਾ ਪਹਿਲਾਂ ਤੋਂ ਲੈ ਕੇ ਹੁਣ ਤੱਕ।
ਠੀਕ ਹੈ। ਹੁਣ ਕੀ ਫਿਰ ਮਸਲਾ ਹੋਇਆ?
ਹੁਣ ਕੁਛ ਨਹੀਂ ਹੋਇਆ। ਇੱਥੇ ਐਸਡੀ ਮੈਂ ਇਹਨਾਂ ਨੇ ਡੀਸੀ ਦੇ ਪਹਿਲਾਂ ਜਾ ਰਹੇ ਤੇ ਡੀਸੀ ਨੇ ਮਾਰ ਕੇ ਇਹਨਾਂ ਨੂੰ ਕਰਤਾ ਸੀ, ਐਸਡੀ ਵੀ ਆ ਗਿਆ ਇੱਥੇ, ਬਲਾਕ ਆਪਣੇ ਉਹ ਵੀ ਆ ਗਿਆ, ਵੀਡੀਓ ਵੀ ਆ ਗਈ ਸੀ ਇੱਥੇ। ਸਭ ਆ ਕੇ ਚਲੇ ਗਏ। ਅੱਜ ਵੀ ਇੱਥੋਂ ਆ ਕੇ ਐਸਡੀਐਮ ਚਲੇ ਗਏ, ਦੇਖਦੇ ਨੇ, ਦੇਖ ਕੇ ਚਲੇ ਜਾਂਦੇ ਨੇ, ਕੋਈ ਮਸਲਾ ਨਹੀਂ। ਅਰ ਵੀਹਾਂ 'ਚ ਪਾਣੀ ਖੜਾ ਹੈ, ਬਿਮਾਰੀ ਫੈਲਣ ਦਾ ਖਤਰਾ ਹੈ। ਹੋ ਸਕਦਾ ਜੇ ਰੱਬ ਨੇ ਬਾਰਿਸ਼ ਮੀਂਹ ਪੈ ਗਿਆ ਤਾਂ ਲੋਕਾਂ ਦੇ ਮਕਾਨ ਡਿੱਗਣਗੇ, ਲੋਕਾਂ ਦੇ ਮਕਾਨਾਂ ਦੇ ਅੰਦਰ ਪਾਣੀ ਜਾਊਗਾ।
ਹੁਣ ਪਿੰਡ ਦੇ ਲੋਕ ਕੀ ਮੰਗ ਕਰ ਰਹੇ ਨੇ ਜੀ?
ਪਿੰਡ ਦੇ ਲੋਕ ਤਾਂ ਵਿਚਾਰੇ ਸਾਰੇ ਹੀ ਤਰ੍ਹਾਂ ਤਰ੍ਹਾਂ ਕਰਦੇ ਨੇ ਵੀ ਗਰੀਬਾਂ ਦਾ ਮਸਲਾ, ਇਹ ਤਾਂ ਹੱਲ ਹੋਣਾ ਚਾਹੀਦਾ ਕੁਛ। ਕੱਲ ਨੂੰ ਫਿਰ ਇਹ ਤਾਂ ਤਕੜੇ ਬੰਦੇ ਦਾ ਜਿਹੜਾ ਉਹ ਗਰੀਬਾਂ ਨੂੰ ਤਾਂ ਉਜਾੜੇ ਦਿਆ ਕਰੂਗਾ, ਚੱਕ ਹੀ ਲੈ ਜਾ ਕਰੂ। ਪਾਣੀ ਨਿਕਲਣਾ ਚਾਹੀਦਾ। ਉਹ ਇਹ ਥੋੜਾ ਵੀ ਵਿਚਾਰੇ ਬਿਮਾਰੀਆਂ ਲੱਗ ਜਾਣ, ਉਹ ਗਰੀਬ ਮਾਰੇ ਜਾਣ।
ਤੇ ਪ੍ਰਸ਼ਾਸਨਿਕ ਅਧਿਕਾਰੀ ਆਏ ਤੇ ਕੁਝ ਉਹਨਾਂ ਨਾਲ ਤਲਖ ਕਲਾਮੀ ਵੀ ਹੋਈ ਆ ਪਿੰਡ ਦੇ ਲੋਕਾਂ ਦੀ?
ਨਹੀਂ, ਲੋਕਾਂ ਦੀ ਇਹ ਹੋਇਆ, ਇੱਥੇ ਲੋਕ ਮੂਹਰੇ ਬੁੱਢੀਆਂ ਬੈਠੀਆਂ ਸੀ, ਬੁੱਢੀਆਂ ਬੈਠੀਆਂ ਵੀ ਅਸੀਂ ਤਾਂ ਜਾਣ ਨਹੀਂ, ਸਾਡਾ ਹੱਲ ਤਾਂ ਕਰੋ।
ਠੀਕ ਹੈ।
ਅਸੀਂ ਤਾਂ ਨਹੀਂ ਮਰਦੇ ਆ, ਸਾਡੇ ਬੱਚੇ ਮਰਦੇ ਨੇ, ਦੋ ਤਿੰਨ ਬੰਦੇ ਬਿਮਾਰ ਪਏ ਨੇ, ਕਹਿੰਦੇ ਉਹ ਤੜਫਦੇ ਨੇ ਵਿਚਾਰੇ, ਕੀ ਕਰਨ।
ਫਿਰ ਹੁਣ ਗੱਲ ਕਿਵੇਂ
ਜਦੋਂ ਨਿਕਲ ਕੇ ਜਾਂ ਆਪਦੇ ਘਰਾਂ ਨੂੰ ਜਾਂਦੇ ਨੇ ਤਾਂ ਪਾਣੀ ਦੇ ਵਿੱਚ ਦੀ ਉਹ ਗੋਡੇ ਗੋਡੇ ਸਲਵਾਰਾਂ ਚੱਕ ਕੇ ਬੱਚੀਆਂ ਉੱਥੋਂ ਦੀ ਨਿਕਲਣੀਆਂ ਨੇ, ਬੜਾ ਮੁਸ਼ਕਲ ਹੋਇਆ ਪਿਆ ਉਹਨਾਂ ਨੂੰ।
ਬਜ਼ੁਰਗ ਵੀ ਉੱਥੇ ਬਿਮਾਰ ਨੇ?
ਬਿਮਾਰ ਪਏ ਨੇ ਜੀ ਦੋ ਤਿੰਨ, ਕੱਲ ਨੂੰ ਮਰ ਗਏ ਜਾਂ ਕੋਈ ਹੋਰ ਹੋ ਗਿਆ, ਉਹ ਕਹਿੰਦੇ ਅਸੀਂ ਤਾਂ ਘਰਾਂ ਵਾਲੇ ਕਹਿੰਦੇ ਵੀ ਅਸੀਂ ਤਾਂ ਪ੍ਰਸ਼ਾਸਨ ਨੂੰ ਕਹਾਂਗੇ ਜਾਂ ਅਸੀਂ ਪ੍ਰਸ਼ਾਸਨ ਕੋਲ ਰਿਪੋਰਟ ਕੀਤੀ ਹੈ, ਉਹ ਸਾਡਾ ਕੋਈ ਹੀਲਾ ਹੀ ਨਹੀਂ ਕਰ ਰਹੇ।
ਇਹ ਕੀ ਮੰਨਦੇ ਹੋ, ਕਿਉਂ ਇੰਨੀ ਦੇਰੀ ਹੋ ਰਹੀ ਆ ਫੈਸਲੇ ਦੇ ਵਿੱਚ ਜਾਂ?
ਇਹ ਤਾਂ ਜੀ ਹੁਣ ਤੁਹਾਨੂੰ ਵੀ ਪਤਾ ਹੈ, ਲੋਕਾਂ ਨੂੰ ਵੀ ਪਤਾ ਹੈ, ਤਾਂ ਤਾਹਾਂ ਤੋਂ ਉੱਤੋਂ ਜੈਕ ਲੱਗਿਆ ਹੋਇਆ ਜਿਹੜਾ ਕੋਈ ਮੁਲਾਜ਼ਮ ਪੂਰਾ ਉੱਤੇ ਹੀ ਨਹੀਂ ਚੁੱਕ ਰਹੇ।
ਪ੍ਰਸ਼ਾਸਨ ਦੀ ਢਿੱਲ ਹੈ।
ਨਾਲੇ ਕਹਿੰਦੇ ਵੀ ਇਹ ਜਿਹੜੀ ਮਾਨ ਸਰਕਾਰ ਹੈ, ਇਹਦੇ ਵਿੱਚ ਕੋਈ ਕਿਸੇ ਦੀ ਕੋਈ ਪੱਖਪਾਤ ਜਾਂ ਹੋਰ।
ਆਹ ਤਾਂ ਨਿਰੀਓ ਪੱਖਪਾਤ ਹੈ ਜੀ, ਇਹ ਤਾਂ ਤਾਹਾਂ ਤੋਂ ਉਹਨਾਂ ਨੂੰ ਹੁਕਮ ਹੋਇਆ ਹੈ, ਨਾ ਪੁਲਿਸ ਕੰਮ ਕਰਦੀ ਹੈ, ਨਾ ਕੋਈ ਐਸਡੀਐਮ ਕੰਮ ਕਰਦਾ, ਨਾ ਕੋਈ ਹੋਰ ਕੰਮ ਕਰਦਾ, ਕੋਈ ਦਾਖਲਾ ਹੀ ਨਹੀਂ ਦਿੰਦੇ। ਵਿਚਾਰੇ ਕਰਨ ਕੀ, ਮੁਲਾਜ਼ਮ ਵੀ ਕੀ ਕਰਨ, ਇਹਨਾਂ ਦੀ ਚੱਲਦੀ ਹੋਈ ਨਹੀਂ।
ਬੜੀ ਪੁਲਿਸ ਬੈਠੀ ਹੈ ਇੱਥੇ ਤੁਹਾਡੇ?
ਬੜੀ ਬੈਠੀ ਹੈ, ਬੜੀ ਪੁਲਿਸ ਆਈ ਹੈ, ਪੁਲਿਸ ਕੀ ਕਰੂ?
ਹੁਣ ਫਿਰ ਕੀ ਕਿਸ ਮਤਲਬ ਇੰਤਜ਼ਾਰ ਕੀਤਾ ਜਾ ਰਿਹਾ ਕਿਸ ਤਰ੍ਹਾਂ?
ਹੁਣ ਕਹਿ ਕੇ ਗਏ ਨੇ ਵੀ ਅਸੀਂ ਤੁਸੀਂ ਉੱਥੇ ਨੂੰ ਸਾਡੇ ਕੋਲ ਆ ਜਾਓ, ਅਸੀਂ ਤੁਹਾਨੂੰ ਕੋਈ ਦਰਖਾਸਤ ਲਿਖ ਕੇ ਦਿੰਦੇ ਹਾਂ, ਫੇਰ ਆਉਗੇ, ਫਿਰ ਪ੍ਰਸ਼ਾਸਨ ਹੋ ਕੇ ਖਿਲਾ ਦੂਗਾ।
ਕੋਈ ਕਮੇਟੀ ਬਣਾਈ ਗਈ ਹੈ ਬੰਦਿਆਂ ਦੀ ਤੁਹਾਡੇ ਲੋਕ?
ਕੋਈ ਨਹੀਂ, ਦੋ ਚਾਰ ਬੰਦਿਆਂ ਨੂੰ ਉਹਨਾਂ ਨੂੰ ਨਾਲ ਲੈ ਗਏ ਨੇ।
ਠੀਕ ਹੈ ਜੀ।
ਬਾਕੀ ਉਦੋਂ ਆਇਆ ਤੇ ਪਤਾ ਲੱਗੂਗਾ ਵੀ ਕੀ ਹੱਲ ਹੁੰਦਾ ਕੀ ਨਹੀਂ ਇਹਨਾਂ ਦਾ। ਇਸ ਤਰ੍ਹਾਂ ਗੱਲ ਚੱਲਦੀ ਹੈ ਤੇ ਸੁਣ ਰਹੇ ਹਾਂ ਇਹੀ ਗੱਲਾਂ।
ਠੀਕ ਹੈ।
ਵੈਸੇ ਸਾਰੇ ਪਿੰਡ ਦੀ ਮੰਗ ਤਾਂ ਇਹੀ ਹੈ ਵੀ ਪਾਣੀ ਦਾ ਨਿਕਾਸੀ ਹੋਣੀ ਚਾਹੀਦੀ ਹੈ, ਵਿਚਾਰੇ ਬਚ ਰਹਿਣਗੇ, ਇਹਨਾਂ ਦੇ ਘਰ ਬਚ ਰਹਿਣਗੇ, ਹੋਰ ਕੀ ਹੈ।
ਜੀ, ਕੀ ਨਾਮ ਆ ਤੁਹਾਡਾ?
ਹਰਜਿੰਦਰ ਸਿੰਘ ਜੀ।
ਹਰਜਿੰਦਰ ਸਿੰਘ, ਤੁਸੀਂ ਪਾਣੀ ਖੋਲਣ ਗਏ ਸੀਗੇ ਜਿਹੜਾ ਕਈ ਦਿਨਾਂ ਤੋਂ ਰੁਕਿਆ ਹੋਇਆ, ਕਾਫੀ ਮੁੰਡੇ ਖੜੇ ਨੇ ਤੁਹਾਡੇ ਨਾਲ।
ਹਾਂਜੀ।
ਕੀ ਹੋਇਆ ਹੁਣ?
ਸਾਨੂੰ ਪ੍ਰਸ਼ਾਸਨ ਦਾ ਹੁਕਮ ਸੀ ਜੀ ਵੀ ਪਾਣੀ ਖੋਲ੍ਹਣਾ ਹੈ ਜੀ, ਪਾਣੀ ਖੋਲ੍ਹਣਾ। ਅਸੀਂ ਚਲੇ ਗਏ ਜੀ 9-10 ਬੰਦੇ, ਤੇ ਉੱਪਰੋਂ ਸਰਕਾਰ ਦੇ ਉਹਨੇ ਕੋਰਟ ਦੇ ਆਰਡਰ ਆਏ ਨੇ ਜੀ ਵੀ ਕੰਮ ਰੋਕ ਦਿੱਤਾ ਜਾਵੇ।
ਠੀਕ ਹੈ।
ਪਰ ਸਾਡਾ ਪਾਣੀ ਹਲੇ ਨਿਕਲਿਆ ਨਹੀਂ ਹੈਗਾ ਜੀ, ਥੋੜਾ ਜਿਹਾ ਕੰਮ ਬਾਕੀ ਸੀ।
ਠੀਕ ਹੈ।
ਤੇ ਸਾਡੀ ਬੇਨਤੀ ਆ ਪ੍ਰਸ਼ਾਸਨ ਅੱਗੇ ਵੀ ਤੇ ਸਰਕਾਰ ਅੱਗੇ ਵੀ, ਜਿਹੜੇ ਉਹ ਕੰਮ ਚਲਾ ਰਹੇ ਨੇ ਜਾਂ ਉਹਨਾਂ ਦਾ ਘਰ ਦਾ ਕੰਮ ਚੱਲ ਰਿਹਾ ਹੈ, ਉਹ ਜਿੰਨਾ ਕੰਮ ਹੋ ਗਿਆ, ਨਾਲਾ ਪੱਟਿਆ ਗਿਆ, ਉਹਨਾਂ ਨਾਲਾ ਪੱਟਿਆ ਹੋਇਆ ਰਹਿਣਾ ਚਾਹੀਦਾ ਤੇ ਅੱਗੇ ਘਰ ਦਾ ਕੰਮ ਕੋਈ ਵੀ ਅੱਗੇ ਚਾਲੂ ਨਹੀਂ ਹੋਣਾ ਚਾਹੀਦਾ।
ਠੀਕ ਹੈ।
ਇੱਥੇ ਪਹਿਲਾਂ ਬੀਹੀ ਤੀ ਤੇ ਸਾਨੂੰ ਸਾਡੀ ਮੰਗ ਹੈ ਵੀ ਇੱਥੇ ਬੀਹੀ ਹੀ ਨਿਕਲਣੀ ਚਾਹੀਦੀ ਹੈ।
ਕੋਈ ਕਾਨੂੰਨੀ ਚਾਰਾਜੋਈ ਕਰੋਗੇ ਇਸ ਪੂਰੇ ਮਸਲੇ ਦੇ ਹੱਲ ਦੇ ਲਈ?
ਅਸੀਂ ਜਿੱਥੇ ਤੱਕ ਪਹੁੰਚਾਂਗੇ ਜਾਂ ਕੋਰਟ ਤੱਕ ਪਹੁੰਚਾਂਗੇ ਜੀ, ਅਸੀਂ ਜ਼ਰੂਰ ਪਹੁੰਚਾਂਗੇ ਜੀ।
ਤੇ ਫਿਰ ਹੁਣ ਤੁਸੀਂ ਸ਼ਾਂਤਮਈ ਜਿਹੜਾ ਕੰਮ ਬੰਦ ਕਰਤਾ ਆਪਣਾ ਸਾਰਾ?
ਹਾਂ ਜੀ ਹਾਂ, ਅਸੀਂ ਸ਼ਾਂਤਮਈ ਕੰਮ ਬੰਦ ਕਰਤਾ ਜੀ। ਜਿਵੇਂ ਪ੍ਰਸ਼ਾਸਨ ਦਾ ਸਾਥ ਦਿੱਤਾ ਜੀ, ਪ੍ਰਸ਼ਾਸਨ ਨੇ ਜਿਵੇਂ ਸਾਨੂੰ ਕਿਹਾ ਜੀ, ਅਸੀਂ ਉੱਕਣੇ ਕੰਮ ਕਰਿਆ ਜੀ। ਇਹਨਾਂ ਨੇ ਸਾਨੂੰ ਖੋਲ੍ਹਣ ਨੂੰ ਕਿਹਾ ਸੀ ਤੇ ਅਸੀਂ ਖੋਲ੍ਹਣ ਲੱਗ ਗਏ, ਜੇ ਇਹਨਾਂ ਨੇ ਬੰਦ ਕਰਨ ਨੂੰ ਕਿਹਾ ਤਾਂ ਅਸੀਂ ਬੰਦ ਕਰਤਾ ਜੀ।
ਜਾਣੀ ਅਗਲੇ ਹੁਕਮਾਂ ਤੱਕ ਤੁਹਾਡੇ
ਅਗਲੇ ਹੁਕਮਾਂ ਤੱਕ ਅਸੀਂ ਇੱਕਣੇ ਰੱਖਾਂਗੇ ਜੀ, ਤੇ ਉਹਨਾਂ ਜਿੰਨਾ ਕੰਮ ਹੋ ਗਿਆ ਜੀ ਉਹਨਾਂ ਕੰਮ ਉਹ ਵੀ ਆਪਦਾ ਉੱਕਣੇ ਰੱਖਣ।
ਜੇ ਪਾਣੀ ਦਾ ਪੱਧਰ ਵੱਧਦਾ, ਜਿਹੜੀ
ਪਾਣੀ ਦਾ ਪੱਧਰ ਵੱਧਦਾ ਜਾਂਦਾ ਜੀ, ਦਿਨੋਂ ਦਿਨ ਵੱਧਦਾ ਜਾਂਦਾ ਜੀ ਪਾਣੀ ਦਾ।
ਫਿਰ ਜਿਹੜੀ ਦਿੱਕਤ ਆ ਉਹ ਤਾਂ ਉੱਥੇ ਖੜੀ ਹੈ ਜੀ।
ਉਹ ਦਿੱਕਤ ਇਹ ਹੈ ਜੀ, ਇਹਨਾਂ ਦੇ ਇਕੱਲੇ ਘਰ ਦਾ ਮਸਲਾ, ਸਾਡੇ ਸਾਰੇ ਪਿੰਡ ਦਾ ਮਸਲਾ ਜੀ। ਇਹਨਾਂ ਦੇ ਇਕੱਲੇ ਘਰ ਨੂੰ ਪਾਣੀ ਮਾਰ ਰਿਹਾ, ਪਰ ਸਾਡੇ ਸਾਰੇ 25 ਤੋਂ 30 ਘਰਾਂ ਨੂੰ ਮਾਰ ਰਿਹਾ ਜੀ।
ਕੀ ਮੰਗ ਕਰਦੇ ਹੋ ਸਰਕਾਰ?
ਅਸੀਂ ਮੰਗ ਕਰਦੇ ਜੀ ਪਾਣੀ ਨਿਕਲਣਾ ਚਾਹੀਦਾ, ਬੀਹੀ ਨਿਕਲਣੀ ਚਾਹੀਦੀ ਹੈ ਜੀ ਇੱਥੇ। ਹੋਰ ਸਾਡੀ ਕੀ ਮੰਗ ਹੈ? ਹੋਰ ਕੋਈ ਮੰਗ ਨਹੀਂ ਹੈਗੀ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਦਲਵਾਰਾ ਸਿੰਘ ਜੀ।
ਹਾਂਜੀ?
ਦਲਵਾਰਾ ਸਿੰਘ।
ਤੇ ਕਹੀ ਲਈ ਖੜੇ ਹੋ ਤੁਸੀਂ ਵੀ ਹੱਥ ਦੇ ਵਿੱਚ?
ਹਾਂ ਜੀ।
ਤੇ ਕੀ ਕਹਿਣਾ ਤੁਹਾਡਾ?
ਸਾਡਾ ਕਹਿਣਾ ਜੀ, ਸਾਨੂੰ ਪ੍ਰਸ਼ਾਸਨ ਨੇ ਲਾਇਆ ਜੀ, ਅਸੀਂ ਕਹੇ ਦੇ ਲੱਗਿਆ, ਕਹੇ ਦੇ ਉਹਨਾਂ ਦੇ ਹਟ ਗਏ। ਹਾਂਜੀ, ਪਾਣੀ ਦੇ ਸਾਡੇ ਘਰ ਡੁੱਬਦੇ ਨੇ। ਹਾਂਜੀ, ਸਭ ਦਾ ਹੱਲ ਹੋਣਾ ਚਾਹੀਦਾ। ਜਿੰਨਾ ਅਸੀਂ ਕੰਮ ਕਰਿਆ ਹੈ, ਉਹਨਾਂ ਸਾਡਾ ਕੰਮ ਉੱਥੇ ਰਹਿਣਾ ਚਾਹੀਦਾ। 100-150 ਸਾਲ ਪੁਰਾਣਾ ਜਿਹੜਾ ਇਹ ਗਾਹਾਂ ਨੂੰ ਹੁਕਮ ਕਰਨਗੇ, ਉਹਦੇ ਹੁਕਮ ਨਾਲ ਚੱਲਾਂਗੇ।
ਸੋ ਇਹ ਦੂਜੇ ਪਾਸੇ ਪਰਿਵਾਰ ਬੈਠਾ ਤੁਸੀਂ ਦੇਖ ਸਕਦੇ ਆ, ਆਪਾਂ ਇਹਨਾਂ ਤੋਂ ਜਾਣਨਾ ਚਾਹਾਂਗੇ ਕੀ ਮਸਲਾ ਜੀ, ਕੀ ਹੋ ਗਿਆ?
ਮਸਲਾ ਸਰ, ਸਾਡੇ ਪਹਿਲਾਂ ਤੋਂ ਨਾਲਾ ਇੱਥੇ ਚੱਲ ਰਿਹਾ ਸੀਗਾ ਗੰਦੇ ਪਾਣੀ ਵਾਲਾ। ਹੁਣ ਸਾਡਾ ਮਕਾਨ ਸਾਰਾ ਢਹਿ ਗਿਆ। ਸਾਡਾ ਜ਼ਮੀਨ ਕੋ ਸਾਡਾ ਬੈਠਣ ਖੜਨ ਨੂੰ ਵੀ ਕਿਤੇ ਥਾਂ ਨਹੀਂ। ਇਹ ਸਾਡੇ ਨਾਲ ਇੱਧਰ ਬਾਹਰਲੇ ਵੀ ਧੱਕਾ ਕਰਦੇ ਨੇ। ਇੱਕ ਜਗਦੀਪ ਸਿੰਘ ਲੰਬੜਦਾਰ ਆ, ਇੱਕ ਸੰਦੀਪ ਸਿੰਘ ਲੰਬੜਦਾਰ ਆ ਤੇ ਇੱਕ ਤਰਲੋਚਨ ਸਿੰਘ ਹੈਗਾ, ਮੇਨ ਨੇ ਇਹ। ਇਹ ਸਾਡੇ
ਨਾਲੇ ਇਹਨਾਂ ਦਾ ਇੱਥੋਂ ਪਾਣੀ ਵੀ ਨਹੀਂ ਨਿਕਲਦਾ।
ਉਹਨਾਂ ਨੇ ਕੋਈ ਆ ਕੇ ਉਰੇ ਤੁਹਾਡੇ ਨਾਲ
ਸਾਡੇ ਨਾਲ ਗਾਲ ਗਚੋਲੀ, ਸਾਡੇ ਨਾਲ ਰੋਜ਼ ਸਾਨੂੰ ਇੱਥੇ ਤੰਗ ਕਰ, ਸਾਡੇ ਉੱਧਰ ਕਿੱਡਾ ਮੋਗਾ ਕਰਿਆ ਪਿਆ, ਉਧਰ ਜਾ ਕੇ ਦੇਖੋ।
ਨਹੀਂ, ਇੱਕ ਪਾਸੇ ਬਹੁਤ ਸਾਰੇ ਲੋਕ ਬਾਹਰ
ਫਿਰ ਬਹੁਤ ਸਾਰੇ ਲੋਕ, ਹੁਣ ਅਸੀਂ ਇਕੱਲੇ ਸਾਡੇ ਦੱਸੋ ਅਸੀਂ ਕੀ ਕਰੀਏ? ਬੈਠੇ ਅਸੀਂ ਘਰ ਛੱਡ ਕੇ ਵਗ ਜਾਂਦੇ ਹਾਂ।
ਨਹੀਂ, ਇਹ ਪਹਿਲਾਂ ਤੋਂ ਜਾ ਰਹੇ ਜਾਂ ਹੁਣ ਆਉਣ
ਪਹਿਲਾਂ ਤਾਂ ਅਸੀਂ ਪਹਿਲਾਂ ਸਾਨੂੰ ਕੋਈ ਤਕਲੀਫ ਨਹੀਂ, ਸਾਡਾ ਘਰ ਡਿੱਗਿਆ, ਹੁਣ ਸਾਨੂੰ ਤਕਲੀਫ ਹੈ ਜੀ।
ਪ੍ਰਾਪਰਟੀ ਦੇ ਅੰਦਰ ਹੈਗਾ ਇਹ। ਇਹ ਕਿਹੜਾ ਸਰਕਾਰੀ
ਇਹ ਕਿਹੜਾ ਸਰਕਾਰੀ ਪ੍ਰਾਪਰਟੀ ਹੈ?
ਕੋਈ ਲਿਖਤ ਹੈ ਤੁਹਾਡੇ ਕੋਲੇ?
ਲਿਖਤ ਕਾਹਦੀ?
ਸਾਡੇ ਕੋਲ ਵੀ ਨਹੀਂ।
ਲਿਖਤ ਤਾਂ ਕਿਸੇ ਕੋਲ ਨਹੀਂ ਸਰ।
ਨਹੀਂ, ਇਹ ਦੇਖੋ ਪੂਰਾ ਪੁਲਿਸ ਪ੍ਰਸ਼ਾਸਨ ਖੜਾ ਜੀ, ਤੁਸੀਂ ਦੇਖ ਸਕਦੇ ਹੋ ਹਨਾ।
ਕੰਮ ਧੱਕਾ ਹੋ ਰਿਹਾ ਜੀ, ਕੰਮ ਨਹੀਂ ਚੱਲ ਰਿਹਾ।
ਤੇ ਤੁਸੀਂ ਮਤਲਬ ਉਹਨੂੰ ਰੋਕਣ ਹਾਂਜੀ।
ਸਾਡੇ ਨਾਲ ਧੱਕਾ ਕਰਿਆ ਇਹ। ਸਾਡੇ ਨਾਲ ਧੱਕਾ ਹੋ ਰਿਹਾ ਹੈ। ਅਸੀਂ ਉਹ ਡੰਗਰਾਂ ਦੇ ਘਰੇ ਬੈਠੇ ਹਾਂ ਅਸੀਂ। ਸਾਡੀ ਹਾਲਤ ਦੇਖੋ ਸਾਡੀ ਕੀ ਆ। ਅਸੀਂ ਲੋਕਾਂ ਦਾ ਗੰਦ ਲੈਟਰੀਨਾਂ ਭਰ ਭਰ ਡਿੱਗੇ, ਸਾਡੇ ਪਾਣੀ ਪਾ ਕੇ ਸੁੱਟਦੇ ਨੇ।
ਗਾਲਾਂ ਕੱਢਣ ਮਾਵਾਂ ਭੈਣਾਂ ਦੇ ਨਾਂ ਲੈ ਲੈ ਕੇ।
ਤੁਸੀਂ ਕੋਈ ਪ੍ਰਸ਼ਾਸਨ ਤੱਕ
ਅਸੀਂ ਸਾਰੇ ਸਾਰੇ ਫਿਰ ਲਏ, ਹੁਣ ਸਾਲ ਹੋ ਗਿਆ ਸਾਨੂੰ, ਸਾਲ ਹੋ ਗਿਆ ਐਪਲੀਕੇਸ਼ਨ ਦਿੱਤੀ, ਸਾਡੀ ਕਿਸੇ ਨੇ ਸੁਣਵਾਈ ਨਹੀਂ ਕਰੀ।
ਐਪਲੀਕੇਸ਼ਨਾਂ ਹੈਗੀਆਂ ਨੇ।
ਕੋਈ ਲਿਖਤ ਵਗੈਰਾ ਹੈ?
ਸਾਡੇ ਹੁਣ ਸਾਰੇ ਗਏ ਹੋਏ ਨੇ, ਹੁਣ ਸਾਨੂੰ ਸਟੇ ਮਿਲ ਗਈ, ਹੁਣ ਤੁਸੀਂ ਸਾਡੇ ਉਹ ਵੀ ਨਹੀਂ ਗੱਲ ਸੁਣਦੇ।
ਸਾਡੇ ਨਾਲ ਸ਼ਰੇਆਮ ਧੱਕਾ ਹੋ ਰਿਹਾ।
ਅੱਧਾ ਹੁਣ ਸਿਰਫ ਅੱਧਾ ਘੰਟਾ ਸੀ, ਘੰਟਾ ਵੇਟ ਨਹੀਂ ਕਰੀ।
ਸਤਿ ਸ਼੍ਰੀ ਅਕਾਲ ਜੀ। ਇਹ ਜਿਹੜੀ ਹੈ ਪਿੰਡ ਸਰਾਲ ਵਿਖੇ 2-3 ਦਿਨ ਤੋਂ ਸਮੱਸਿਆ ਆ ਰਹੀ ਹੈ। ਇਹ ਜੁਗਰਾਜ ਸਿੰਘ ਤੇ ਕਰਨੈਲ ਸਿੰਘ ਦਾ ਘਰ ਹੈ। ਇਹਨਾਂ ਦੇ ਘਰ ਦੇ ਨੀਚੇ ਦੀ ਜਿਹੜਾ ਹੈ ਬਹੁਤ ਪੁਰਾਣਾ ਸੀਵਰੇਜ ਦਾ ਜਿਹੜੀ ਨਿਕਾਸੀ ਦਾ ਪ੍ਰਬੰਧ ਕੀਤਾ ਗਿਆ ਸੀ ਤੇ ਹੁਣ ਇਹਨਾਂ ਦੇ ਘਰ ਦੇ ਵਿੱਚ ਇਹ ਨਿਰਮਾਣ ਕਰ ਰਹੇ ਨੇ, ਜਿਸ ਕਰਕੇ ਇਹਨਾਂ ਨੇ ਜੋ ਸੀਵਰੇਜ ਦੀ ਜਿਹੜੀ ਨਿਕਾਸੀ ਹੈ ਉਹ ਬੰਦ ਕਰਤੀ ਹੈ ਤੇ ਐਸਡੀਐਮ ਸਾਹਿਬ ਤੋਂ ਮਨਜ਼ੂਰੀ ਲੈ ਕੇ ਅਸੀਂ ਇਹਦਾ ਕੰਮ ਸ਼ੁਰੂ ਕਰਵਾਇਆ ਸੀ, ਪਰ ਹਾਲਾਂਕਿ ਉਹ ਉੱਥੋਂ ਕੋਰਟ ਤੋਂ ਸਟੇ ਆਰਡਰ ਲੈ ਕੇ ਆ ਗਏ ਨੇ, ਅਸੀਂ ਕੰਮ ਰੁਕਵਾਤਾ।
ਪਹਿਲਾਂ ਤੁਸੀਂ ਸਰ ਖਿਲਾਉਣ ਦੀ ਕੋਸ਼ਿਸ਼ ਕੀਤੀ ਲੋਕਾਂ ਨੂੰ ਨਾਲ ਲੈ ਕੇ ਜਿਨ੍ਹਾਂ ਦਾ ਪਾਣੀ ਰੁਕਿਆ ਹੋਇਆ।
ਬਿਲਕੁਲ ਬਿਲਕੁਲ।
ਉਸ ਸਮੇਂ ਤੱਕ ਤੁਹਾਡੇ ਵੱਲੋਂ ਜਿਹੜਾ ਹੈਗਾ ਸੀ ਤਾਂ ਕੰਮ ਜਾਰੀ ਰਿਹਾ, ਫਿਰ ਕੋਈ ਸਟੇ ਆਰਡਰ ਜਿਹੜਾ ਤੁਸੀਂ ਗੱਲ ਕਰਦੇ ਹੋ?
ਹਾਂ, ਨਹੀਂ, ਇਸ ਤੋਂ ਪਹਿਲਾਂ ਸਾਡੇ ਕੋਲ ਕੋਈ ਸਟੇ ਆਰਡਰ ਨਹੀਂ ਸੀ।
ਠੀਕ ਹੈ ਜੀ।
ਤੇ ਪਿੰਡ ਦੇ ਵਿੱਚ ਜਿਹੜਾ ਕਾਫੀ ਜ਼ਿਆਦਾ ਗੰਦਗੀ ਫੈਲੀ ਹੋਈ ਸੀ।
ਠੀਕ ਹੈ ਜੀ।
ਸੀਵਰੇਜ ਦੀ ਨਿਕਾਸੀ ਨਾ ਹੋਣ ਕਰਕੇ ਪਾਣੀ ਭਰਿਆ ਹੋਇਆ ਤੇ ਕਾਫੀ ਜ਼ਿਆਦਾ ਸਮੈਲ ਮਾਰ ਰਹੀ ਹੈ।
ਠੀਕ ਹੈ ਸਰ।
ਇਸ ਕਰਕੇ ਅਸੀਂ ਜਿਹੜਾ ਹੈ ਕੋਸ਼ਿਸ਼ ਕੀਤੀ ਵੀ ਪਾਣੀ ਦੀ ਨਿਕਾਸੀ ਕੀਤੀ ਜਾਵੇ, ਕਲੀਅਰ ਹੋ ਜਾਏ ਪਾਣੀ।
ਠੀਕ ਹੈ ਸਰ।
ਤੇ ਲੇਕਿਨ ਉਹ ਘਰ ਵਾਲੇ ਜਿਹੜੇ ਨੇ ਉਹ ਆਪਣਾ ਸਟੇ ਆਰਡਰ ਲੈ ਆਏ ਨੇ ਕੋਰਟ ਤੋਂ।
ਠੀਕ ਹੈ।
ਅਸੀਂ ਇੱਥੇ ਹੀ ਕੰਮ ਰੁਕਵਾ ਦਿੱਤਾ ਹੈ।
ਠੀਕ ਹੈ ਸਰ, thank you.
ਧੰਨਵਾਦ।
ਦੂਜੇ ਪਰਿਵਾਰ ਦਾ ਕੁਝ ਕਹਿਣਾ ਸਰ ਇਸ ਬਾਰੇ?
ਨਹੀਂ, ਉਹਨਾਂ ਦੀ ਕੋਈ ਰਾਏ ਨਹੀਂ, ਉਹਨਾਂ ਨੇ ਸਟੇ ਆਰਡਰ ਦਿਖਾਇਆ ਤੇ ਅਸੀਂ ਕੰਮ ਰੁਕਵਾ ਦਿੱਤਾ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਸੰਦੀਪ ਸਿੰਘ ਲੰਬੜਦਾਰ, ਪਿੰਡ ਸਲਾਰ।
ਠੀਕ ਹੈ।
ਮਸਲਾ ਹੈ ਜੀ, ਸਾਡੇ 30-32 ਘਰ ਨੇ ਜਿਨ੍ਹਾਂ ਦਾ ਪਾਣੀ ਪੰਚਾਇਤੀ ਨਾਲੇ ਦੇ ਵਿੱਚ ਦੀ ਲੰਘਦਾ। ਉਹਨਾਂ ਦੇ ਨਾਲ ਲੱਗਦਾ ਜਗਰਾਜ ਸਿੰਘ ਦਾ ਘਰ, ਕਿ ਵੀ ਉਹ ਨਾਲੇ ਦੇ ਉੱਤੇ ਜਗਰਾਜ ਸਿੰਘ ਨੇ ਕਬਜ਼ਾ ਕਰ ਲਿਆ, ਕਿ ਵੀ ਉਹ 200 ਸਾਲ ਪੁਰਾਣਾ ਨਾਲਾ, ਕਿ ਜਗਰਾਜ ਸਿੰਘ ਕਹਿੰਦਾ ਵੀ ਇਹ ਜਗ੍ਹਾ ਮੇਰੀ ਆ। ਉਸ ਤੋਂ ਬਾਅਦ ਮੈਂ ਆਮ ਪਾਰਟੀ ਦੇ ਨਾਲ 2014 ਤੋਂ ਚੱਲਿਆ ਹੋਇਆ। ਨਜਾਇਜ਼ ਧੱਕਾ ਹੋ ਰਿਹਾ। Punjab sarkar ਨੂੰ ਅਸੀਂ ਗੁਹਾਰ ਲਾਉਂਦੇ ਹਾਂ ਕਿ ਵੀ ਪ੍ਰਸ਼ਾਸਨ ਸਾਡੀ ਸੁਣ ਨਹੀਂ ਰਿਹਾ, ਕਿ ਵੀ ਸਾਡੀ ਪਾਣੀ ਨਿਕਾਸੀ ਕੀਤੀ ਜਾਵੇ ਕਿ 32 ਘਰਾਂ ਦੇ ਵਿੱਚ ਬਿਮਾਰੀ ਫੈਲਣ ਦਾ ਖਤਰਾ। ਇਹ ਪ੍ਰਸ਼ਾਸਨ ਦੇਖ ਕੇ ਗਿਆ, ਐਸਡੀਐਮ ਦੇਖ ਕੇ ਗਿਆ, ਡੀਐਸਪੀ ਦੇਖ ਕੇ ਗਿਆ, ਐਸਐਚਓ ਦੇਖ ਕੇ ਗਿਆ, ਪਰ ਸਾਡੀ ਕੋਈ ਸੁਣਵਾਈ ਨਹੀਂ ਹੋ। ਖਾਨਾ ਪੂਰਤੀ ਕਰ ਰਹੇ ਨੇ, ਉਦੋਂ ਬਾਅਦ ਮੁੜ ਮੁੜ ਜਾਂਦੇ ਨੇ। ਅੱਜ ਰਾਤ ਨੂੰ ਜਗਰਾਜ ਸਿੰਘ ਹੋਣੀ ਆਪਦੇ ਘਰ ਦੇ ਅੰਦਰ ਮਿਸਤਰੀ ਲਾ ਰਹੇ ਨੇ, ਨਜਾਇਜ਼ ਉਸਾਰੀ ਕਰ ਰਹੇ ਨੇ। ਉਹਦੇ ਵਿੱਚ ਸਾਡੇ ਤੇ ਉਹ ਪਰਚੇ ਕਰਾਉਣ ਦੀਆਂ ਧਮਕੀਆਂ ਦੇ ਰਹੇ ਨੇ ਕਿ ਵੀ ਸਾਨੂੰ ਪੰਜਾਬ ਭਗਵੰਤ ਮਾਨ ਸੀਐਮ ਮੁੱਖ ਮੰਤਰੀ ਨੂੰ ਮੇਰੀ ਬੇਨਤੀ ਆ ਕਿ ਵੀ ਸਾਡੇ ਤੇ ਇਨਸਾਫ ਕੀਤਾ ਜਾਵੇ।
ਦੂਜੀ ਧਿਰ ਵੱਲੋਂ ਨਾ ਤੁਹਾਡਾ ਨਾਮ ਲੈਤਾ ਜਾ ਰਿਹਾ ਜਾਂ ਕੁਝ ਇੱਕ ਦੋ ਬੰਦਿਆਂ ਦਾ ਹੋਰ ਨਾਮ ਲਿਆ ਜਾ ਰਿਹਾ ਕਿ ਉਹ ਜੀ ਜਾਣਬੁੱਝ ਕੇ ਮਾਮਲੇ ਨੂੰ ਉਲਝਾ ਰਹੇ ਨੇ, ਕੀ ਕਹਿਣਾ ਚਾਹੁੰਦੇ ਹੋ?
ਜਗਰਾਜ ਸਿੰਘ ਵੱਲੋਂ ਕਿਹਾ ਜਾਂਦਾ ਕਿ ਸੰਦੀਪ ਸਿੰਘ ਲੰਬੜਦਾਰ, ਜਗਦੀਪ ਸਿੰਘ ਲੰਬੜਦਾਰ, ਭੁਪਿੰਦਰ ਸਿੰਘ, ਬਾਕੀ ਪੰਜ ਚਾਰ ਮੋਹਤਬਰ ਬੰਦੇ ਨੇ। ਜਗਰਾਜ ਸਿੰਘ ਜਿੱਥੇ ਤੋਂ ਉਹਦੀ ਸੁੱਤ ਸੰਮੀਆਂ, ਉਹ ਅਕਾਲੀ ਦਲ ਨਾਲ ਚੱਲਦਾ ਹੁੰਦਾ, ਪਰ ਸਾਡੀ ਸੁਣਵਾਈ ਨਹੀਂ ਹੋ ਰਹੀ, ਅਕਾਲੀ ਦਲ ਦੇ ਬੰਦੇ ਸੁਣਵਾਈ ਹੋ ਰਹੀ ਆ ਕਿ ਵੀ ਅਸੀਂ ਪਿੰਡ ਦੇ
ਤੁਸੀਂ ਕਹਿੰਦੇ ਹੋ ਕਿ ਅਸੀਂ 2014 ਤੋਂ ਜਿਹੜਾ ਹੈਗਾ ਪਾਰਟੀ ਨਾਲ ਜੁੜੇ ਹੋਏ ਹੋ, ਆਮ ਆਦਮੀ ਪਾਰਟੀ ਦੀ ਸਰਕਾਰ ਵੀ ਆ, ਫਿਰ ਵੀ ਤੁਹਾਡੀ ਸੁਣਵਾਈ ਕਿਉਂ ਨਹੀਂ ਹੋ ਰਹੀ?
ਬਿਲਕੁਲ ਨਹੀਂ ਹੋ ਰਹੀ ਜੀ। ਇਹ ਪ੍ਰਸ਼ਾਸਨ ਜਾਣਦਾ ਜਾਂ ਵੀ ਅਸੀਂ ਤਾਂ ਮੁੱਖ ਮੰਤਰੀ ਸਾਹਿਬ ਨੂੰ ਅਪੀਲ ਕਰਦੇ ਹਾਂ ਕਿ ਵੀ ਸਾਡੀ ਸੁਣਵਾਈ ਹੋਣੀ ਚਾਹੀਦੀ। ਮੈਂ ਕਹਿਣਾ ਚਾਹੁੰਦਾ ਜੀ, ਤਿੰਨੇ ਬੀਹੀਆਂ ਦੇ ਜਿੰਨੇ ਘਰ ਨੇ, 30 32 ਘਰ ਨੇ, ਜੇ ਇਹਨਾਂ ਦੇ
ਕਰਕੇ ਮੇਰੇ ਤੇ ਕੋਈ
ਕਰਕੇ ਮੇਰੇ ਤੇ ਕੋਈ ਪਰਚਾ ਵੀ ਹੁੰਦਾ, ਮੈਂ ਉਹ ਝੱਲਣ ਲਈ ਤਿਆਰ ਹਾਂ।
ਬਾਈ, ਕੀ ਕਹਿਣਾ ਚਾਹੁੰਦੇ ਹੋ ਪੂਰੇ ਮਸਲੇ ਤੇ?
ਇਹ ਪੂਰਾ ਮਸਲੇ ਤੇ ਜੀ ਇਹ ਗੱਲ ਆ ਵੀ ਅੱਜ ਐਸਡੀਐਮ ਸਾਹਿਬ ਇੱਥੇ ਆਏ ਸੀਗੇ ਜੀ ਸਾਡੇ ਪਿੰਡ ਦੇ ਵਿੱਚ, ਨਾਲ ਡੀਡੀਪੀਓ ਸਾਹਿਬ ਸੀਗੇ ਮੈਡਮ, ਤੇ ਉਹਨਾਂ ਨੇ ਅੱਜ ਇਹ ਮਸਲੇ ਤੇ ਸਾਰਾ ਮਸਲਾ ਉਹਨਾਂ ਨੇ ਦੇਖਿਆ, ਉਹਨਾਂ ਨੇ ਇਹਨੂੰ ਵਿਜ਼ਿਟ ਵੀ ਕਰਿਆ ਤੇ ਉਹਨਾਂ ਨੇ ਅੱਜ ਇਹਦੇ ਉੱਤੇ ਕਾਰਵਾਈ ਕਰਦਿਆਂ ਸਾਨੂੰ ਲਿਖਤੀ ਆਰਡਰ ਕਰਤੇ ਪੁਲਿਸ ਪ੍ਰਸ਼ਾਸਨ ਨੂੰ ਵੀ ਇਹ ਨਾਲਾ ਜੋ ਪਹਿਲਾਂ ਤੋਂ ਚੱਲ ਰਿਹਾ 100 ਸਾਲ ਤੋਂ, ਵੀ ਇਹ ਇੱਥੋਂ ਦੀ ਹੀ ਪਾਣੀ ਕੱਢਿਆ ਜਾਵੇ। ਲਿਖਤੀ ਆਰਡਰ ਐਸਐਚਓ ਸਾਹਿਬ ਨੂੰ ਆ ਗਏ, ਉਹਨਾਂ ਨੇ ਕਾਰਵਾਈ ਕਰਨਾ ਜੀ, ਉਹ ਨਾਲਾ ਦੁਬਾਰਾ ਖੁਲਾਉਣ ਦੀ ਕਾਰਵਾਈ ਸ਼ੁਰੂ ਕਰਤੀ। ਉਸ ਤੋਂ ਬਾਅਦ ਇਹ ਉਹਦੇ ਉੱਤੇ ਸਟੇ ਆਰਡਰ ਲੈ ਆਏ ਕੋਰਟ ਤੋਂ, ਤੇ ਉਹ ਜਿਹੜੇ ਸਟੇ ਆਰਡਰ ਨੇ ਉਹ ਇਸ ਤਰ੍ਹਾਂ ਲਏ ਗਏ ਨੇ ਵੀ ਸਾਡੇ ਘਰ ਦੇ ਵਿੱਚ ਭੰਨ ਤੋੜ ਕਰੀ ਜਾ ਰਹੀ ਆ ਤੇ ਇੱਥੋਂ ਦੀ ਨਾਲੀ ਕੱਢੀ ਜਾ ਰਹੀ ਆ, ਜਦ ਕਿ ਉਹ ਪੁਰਾਣਾ ਨਾਲਾ ਜੋ ਪਹਿਲਾਂ ਤੋਂ ਚੱਲ ਰਿਹਾ ਸੀ, ਜੋ ਬੰਦ ਕਰਿਆ ਸੀ, ਉਹ ਖੋਲ੍ਹਿਆ ਜਾ ਰਿਹਾ ਸੀ, ਨਾ ਕਿ ਕੋਈ ਨਵੀਂ ਨਾਲੀ ਕੱਢੀ ਜਾ ਰਹੀ ਹੈ। ਇਹ ਸਟੇ ਆਰਡਰ ਬਿਲਕੁਲ ਗਲਤ ਨੇ ਜੀ ਇਹ।
ਫਿਰ ਹੁਣ ਤੁਸੀਂ ਕੀ ਮੰਗ ਕਰਦੇ ਹੋ?
ਜਦ ਕਿ ਸਟੇ ਆਰਡਰ, ਹੁਣ ਸਟੇ ਆਰਡਰ ਤਾਂ ਹੋ ਗਏ, ਬਟ ਉਹ ਉੱਥੇ ਹੁਣ ਵੀ ਕੰਮ ਆਪਦਾ ਕਰ ਰਹੇ ਨੇ। ਜੇ ਸਟੇ ਆਰਡਰ ਹੋ ਗਏ ਤਾਂ ਦੋਨਾਂ ਧਿਰਾਂ ਨੂੰ ਕੁਝ ਵੀ ਨਹੀਂ ਉੱਥੇ ਕਰਨਾ ਚਾਹੀਦਾ। ਪਰ ਇੱਕ ਇੱਕ ਧਿਰ ਨੇ ਤਾਂ ਸਾਨੂੰ ਤਾਂ ਬੰਦ ਕਰਵਾਤਾ ਉੱਥੋਂ ਨਾਲਾ ਪੱਟਣ ਤੋਂ, ਪਰ ਉਹ ਆਪਦੀ ਜੇ ਕਾਰਵਾਈ ਕਰ ਰਹੇ ਨੇ ਤੇ ਇਹਦੇ ਉੱਤੇ ਵੀ ਕਾਰਵਾਈ ਹੋਣੀ ਚਾਹੀਦੀ ਹੈ। ਜੇ ਕੱਲ੍ਹ ਨੂੰ ਉੱਥੇ ਕੰਧਾਂ ਕੱਢਣ ਜਾਂ ਕੁਝ ਵੀ ਕਰਨ।
ਕਰਦੇ ਨੇ ਤੁਹਾਡੀ।